ਗੱਲ ਬਹੁਤ ਗੰਭੀਰ ਆ ਤੇ ਗੱਲ ਸਾਡੀਆਂ ਜਾਨਾਂ ਦੀ ਆ ਗੱਲ ਸਾਡੀਆਂ ਨਸਲਾਂ ਦੀ ਆ ਗੱਲ ਸਾਡੇ ਜਵਾਕਾਂ ਦੀ ਆ ਸਾਡੀ ਜ਼ਿੰਦਗੀ ਦੀ ਗੱਲ ਹੈ ਤੇ ਇਸ ਕਰਕੇ ਕਹਿਣਾ ਕਿ ਇਹਨੂੰ ਬੱਦ ਤੋਂ ਬੱਦ ਮੇਰੇ ਵੀ ਸਾਂਝੇ ਕਰਦੇ ਤੁਰੇ ਜਾਓ ਪਹਿਲਾਂ ਮੈਂ ਤੁਹਾਨੂੰ ਕੁਝ ਗੱਲਬਾਤ ਸੁਣਾਉਣਾ ਹੈ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਨੀ ਹੈ ਅੱਗੇ ਪਹਿਲਾਂ ਇਹ ਸੁਣ ਲਿਓ ਫਿਰ ਆਪਾਂ ਤੁਹਾਨੂੰ ਅੱਗੇ ਇਹ ਤੇ ਗੱਲਬਾਤ ਪੂਰੀ ਕਰਾਂਗੇ ਕੋਸ਼ਿ ਬੁਲਾਇਆ ਹੈ ਮਿਲਰ ਲੱਖਾ ਸੁਧਾਣਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁਖਾਰ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲ ਗਾਈਦਾ ਦੇ ਪਾਈਪ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਆ ਲੱਖ ਬੰਦਾ ਲੱਗੇ ਸਵਾਗਤ ਕਰਾਂਗੇ ਸੁਣ ਲਿਓ ਬਾਈ ਸ਼ਾਇਦ ਇਹ ਦੁਬਾਰਾ ਫਿਰ ਸੁਣਾਦਣਾ ਮੈਂ ਲੈ ਉਹਦਾ ਮੇਨ ਮੋਟਿਵ ਹੈ ਉਸ ਬਲੈਕਮੇਲਰ ਲੱਖਾ ਸੁਦਾਣਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁਖਾ ਰਿਹਾ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਪਾਪਾਈ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਹੈ ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ 3 ਦਸੰਬਰ ਉਹਨੇ ਧਮਕੀ ਦਿੱਤੀ ਅਸੀਂ ਬੰਦ ਕਰਨ ਆਵਾਂਗੇ 3 ਦਸੰਬਰ ਨੂੰ ਉਹਦਾ ਖੁੱਲ ਕੇ ਸਮਰਾ ਕਰਾਂਗੇ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਪਾਤ ਜੀ ਦੇਖੋ ਪਹਿਲਾਂ ਤਾਂ ਮੈਂ ਇਹ ਸੱਜਣ ਨੂੰ ਇੱਕ ਸਨੇਹਾ ਦੇਣਾ ਚਾਹੁੰਦਾ ਇੱਕ ਜਵਾਬ ਦੇਣਾ ਚਾਹੁੰਦਾ ਇਹ ਕਹਿੰਦਾ ਕਿ ਲੱਖਾ ਬਲੈਕਮੇਲਰ ਆ ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਉਹ ਬਲੈਕਮੇਲਰ ਆ ਪਹਿਲਾਂ ਤੂੰ ਧਿਆਨ ਨਾਲ ਸੁਣ ਲਾ ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜੋਗੇ ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ ਸਾਡੇ ਪੰਜਾਬ ਦੀ ਆ ਗਈ ਸਾਡੇ ਪਾਣੀਆਂ ਦੀ ਆ ਗਈ ਸਾਡੀਆਂ ਜ਼ਿੰਦਗੀਆਂ ਦੀ ਆ ਗਈ ਅਸੀਂ ਆਪਣਾ ਖੂਨ ਦਾ ਕਤਰਾ-ਕਤਰਾ ਵੀ ਧਰਤੀ ਦੇ ਲਈ ਖਿਲਾ ਦੇਾਂਗੇ ਜਿਹੜਿਆ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ ਹੈ ਤਹਾਡੇ ਖੂਨ ਲੱਗਿਆ ਮੂੰਹ ਨੂੰ ਇਹ ਲਾਇਆ ਕਿਨੇ ਆ ਸਾਡੇ ਗਦਾਰਾਂ ਲੀਡਰਾਂ ਨੇ ਆ ਪੰਜਾਬ ਦੇ ਗਦਾਰਾਂ ਨੇ ਝੋਲੀ ਚੁੱਕਾ ਨੇ ਬੀਮਾਨਾਂ ਨੇ ਲਹਣਤੀਆਂ ਨੇ ਜਿਹੜੇ 40 ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ ਜਿਹੜੀ 40 ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ ਬੁੱਢੇ ਦਰਿਆ 'ਚ ਤੁਸੀਂ ਬੁਰਕੀ ਪਾਉਂਦੇ ਰਹੋ ਬੁਰਕੀ ਜਿਹੜੀਆਂ ਵੀ ਸਰਕਾਰਾਂ ਆਈਆਂ ਜਿਹੜੇ ਇਥੇ ਐਮ.ਐਲ.ਏ ਬਣੇ ਮੰਤਰੀ ਬਣੇ ਐਮ.ਪੀ ਬਣੇ ਸਭ ਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ ਸੋਨੂੰ ਵੀ ਲੱਗਦਾ ਕਿ ਅਮਤੋਜ ਮਾਨ ਲਖਾ ਸੁਧਾਨਾ ਡਾਕਟਰ ਬੈਂਸ ਕਪੜਾ ਰੋੜਾ ਜਸਕੀਰਤ ਕੁਲਦੀਪ ਸਿੰਘ ਖਹਿਰਾ ਮਹਿੰਦਰਪਾਲ ਲੂੰਬਾ ਦਲੇਰ ਸਿੰਘ ਡੋੜ ਜਿੰਨੀ ਵੀ ਸਾਡੀ ਸਮੁੱਚੀ ਟੀਮ ਅਗਰਪੀ ਸਿੰਘ ਚੰਦਵਾਜਾ ਜਾਂ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ ਤੁਹਾਨੂੰ ਲੱਗਦਾ ਕਿ ਅਸੀਂ ਹਾਡੇ ਕੋਲੋਂ ਕੁਝ ਰੁਪਏ ਲੈਣ ਦੀ ਖਾਤਰੇ ਡਰਾਮਾ ਕਰ ਰਹੇ ਆ ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਬਹੁਤ ਤੁਸੀਂ ਆਪਣੇ ਸਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਰ ਇੱਕ ਬੰਦਾ ਬਕਾਊ ਆ ਸੋ ਭਰਾਵੋ ਪੰਜਾਬ ਦੇ ਲੋਕੋ ਸੋਚ ਲਓ ਸਮਝ ਲਓ ਇੱਕ ਪਾਸੇ ਤੁਹਾਨੂੰ 40 ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ ਆ ਗਏ ਆ ਰਾਸਥਾਨ ਦੀ ਮੈਂ ਗੱਲ ਕੀਤੀ ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਉਂਦਾ ਕਿ ਸਾਡੇ ਇੱਕ ਬੱਚਾ ਪੈਦਾ ਹੋਇਆ ਜਮ ਦੇ ਜਵਾਕ ਨੂੰ ਮੂੰਹ ਦਾ ਕੈਂਸਰ ਆ ਆ ਸਾਰਾ ਦੱਖਣੀ ਮਾਲਵਾ ਖਤਮ ਕਰਤਾ ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ ਮੋਗਾ ਫਰੀਦਕੋੜ ਫਾਲਕਾ ਮੁਕਸਰ ਪਿੰਡਾਂ 'ਚ 80% ਕੈਂਸਰ ਤੇ ਕਾਲਾ ਪੀਲਾ ਫੈਲ ਗਿਆ ਮੰਦ ਬੁੱਧੀ ਬੱਚੇ ਪੈਦਾ ਹੋਣ ਲੱਗੇ ਕਿਡਨੀਆਂ ਗੁਰਦੇ ਖਤਮ ਹੋਣ ਲੱਗੇ ਆਪਾਂ ਹਾਏ ਲੂਲੇ ਲਗੜੇ ਜਵਾਕ ਪੈਦਾ ਹੁੰਦੇ ਆ ਖਤਮ ਕਰਤੇ ਆ 40 ਸਾਲ ਦੀ ਜ਼ਹਿਰ ਨੇ ਪੰਜਾਬੀਆਂ ਖਤਮ ਕਰਤੇ ਉਹ ਡੈਂਗਾ ਵਾਲੇ ਨਹੀਂ ਉਹ ਤੁਸੀਂ ਡੈਂਗਾ ਵਾਲੇ ਤੁਸੀਂ ਡੈਣਾ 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 ਹੁੰਦਾ ਇਹਨਾਂ ਉਹ ਡੈਣਾ ਤੁਸੀਂ ਇਹਨਾਂ ਸਾਡੀਆਂ ਨਸਲਾਂ ਖਾ ਗਿਆ ਸਾਡੇ ਜਵਾਹ ਖਾ ਗਿਆ ਸਾਡੀ ਧਰਤੀ ਖਾ ਗਿਆ ਉਹ ਲਾਨਤੀਓ ਉਹ ਕਹਿੰਦੇ ਉਹਨੇ ਇੱਕ ਕਰਤਾ ਡੈਣ ਵੀ ਛੱਡ ਦਿੰਦੀ ਆ ਓਏ ਉਹ ਤੁਸੀਂ ਪੰਜਾਬ ਦੇ ਹੋ ਕੇ ਪੰਜਾਬ ਦਾ ਖਾ ਪੀ ਕੇ ਪੰਜਾਬ ਦੀ ਧਰਤੀ ਦੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ ਉਲਟਾ ਉਲਟਾ ਤਮਕਾ ਹੁੰਦੇ ਆ ਵੀ ਆ ਜਿਓ ਸਵਾਗਤ ਕਰਾਂਗੇ ਲੱਖ ਬੰਦਾ ਲੈ ਕੇ ਤੁਹਾਨੂੰ ਕੀ ਲੱਗਦਾ ਵੀ ਸਾਡੀਆਂ ਅੱਖਾਂ ਸਾਹਮਣੇ ਸਾਡੇ ਜਵਾਗ ਮਰਦੇ ਹੁਣ ਜ਼ਹਿਰਾਂ ਨਾਲ ਸਾਡੀਆਂ ਜਿੰਦਗੀਆਂ ਤਬਾਹ ਹੁੰਦੀਆਂ ਹੁਣ ਸਾਡੇ ਸੱਤ ਲੋਜਾਂ ਦੇ ਵਿੱਚ ਤੁਸੀਂ ਦਰਿਆਵਾਂ ਦੇ ਵਿੱਚ ਧਰਤੀ ਹੇਟਾਂ ਤੁਸੀਂ ਜ਼ਹਿਰਾਂ ਪਾ ਦੋ ਤੇ ਚੁੱਪ ਕਰ ਜਾਵਾਂਗੇ ਅਈ ਤਮਾਸ਼ਾ ਦੇਖਾਂਗੇ ਅਸੀਂ ਆਪਣੇ ਸਿਵਿਆਂ ਦੇ ਵਿੱਚ ਆਪਣੇ ਨੌਜਵਾਨ ਆਪਣੇ ਬੱਚਿਆਂ ਦੇ ਆਪਣੇ ਲੋਕਾਂ ਦੇ ਸਿਵੇ ਸਿੱਖਾਂਗੇ ਸੋਡੀਆਂ ਪਾਈਆਂ ਹੋਈਆਂ ਯਹਰਾਂ ਦੇ ਨਾਲ ਕਿਹੜੇ ਬਲੇਖੇ ਚੋਂ ਇੱਕ ਗੱਲ ਹੋਰ ਸਾਫ਼ ਤੇ ਸਪਸ਼ਟ ਹੈ ਪੰਜਾਬ ਦੇ ਲੋਕੋ ਇਹਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਹੈ ਨਹੀਂ ਇਹਨਾਂ ਦੀ ਕੀ ਜ਼ਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲੇ ਆਮ ਤਾਂ ਹਮੇਸ਼ਾ ਵੀ ਲੱਖ ਬੰਦਾ ਲੈ ਕੇ ਆਵਾਂਗੇ ਨਾਲੇ ਯਹਰਾਂ ਪਾ ਕੇ ਮਾਰਾਂ ਨਾਲੇ ਕਹਾਂ ਵੀ ਆ ਜਾਓ ਕੋਈ ਗੱਲ ਨਹੀਂ ਟਕਰਾਂਗੇ ਨਾਲੇ ਚੋਰੀ ਨਾਲੇ ਸੀਨਾ ਜੋਰੀ ਨਾਲੇ ਕਤਲ ਕਰ ਰਹੇ ਹੋ ਸਾਡੇ ਜ਼ਿੰਦਗੀਆਂ ਦੇ ਸਾਡੇ ਜਵਾਕਾਂ ਦੇ ਸਾਡੀਆਂ ਨਸਲਾਂ ਦੇ ਤੇ ਨਾਲੇ ਕਹਿੰਦੇ ਕੋਈ ਗੱਲ ਨਹੀਂ ਸਦਾ ਖੁੱਲਿਆ ਅਸੀਂ ਯਾਰ ਪਾਵਾਂਗੇ ਕੋਈ ਰੋਕ ਕੇ ਦਿਖਾਵੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਰਲੀ ਹੋਈ ਹੈ ਇਸੇ ਕਰਕੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਾਈ ਗਈ ਹੈ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਉੱਥੇ ਇਹੋ ਜੀ ਗੱਲਬਾਤ ਪੈਦਾ ਕਰਦੇ ਵੀ ਉੱਥੇ ਮਾਹੌਲ ਹੋਣ ਦਾ ਮਾਹੌਲ ਖਰਾਬ ਹੋਣ ਦਾ ਖਤਰਾ ਸੀ ਜੀ ਤਾਂ ਲੱਖੇਰਗੇ ਹਮ ਤੋਜ਼ਰਗੇ ਫਲਾਣੇ ਫਲਾਣੇ ਬੰਦੇ ਫੜ ਲੇ ਹੁਣ ਸਾਡੇ ਰੇਡਾਂ ਸ਼ੁਰੂ ਹੋ ਗਈਆਂ ਸਾਨੂੰ ਘੇਰਨਾ ਸ਼ੁਰੂ ਕਰਤਾ ਲੋਕਾਂ ਦੇ ਘਰੇ ਜਿਹੜੇ ਵੀ ਆਉਂਦੇ ਜਿੱਥੋਂ ਵੀ ਜਿੱਥੇ ਆਉਣੇ ਆ ਫੋਨ ਨਾਲੇ ਸ਼ੁਰੂ ਹੋ ਕੇ ਕਿਸੇ ਡੀਐਸਪੀ ਦੇ ਕੇ ਸੀਆਈ ਵਾਲਿਆਂ ਦੇ ਥਾਣਿਆਂ ਦੇ ਵੀ ਉੱਥੇ ਨਹੀਂ ਜਾਣਾ ਉੱਥੇ ਆਏ ਹੋ ਜੂ ਉੱਥੇ ਆਵਾ ਹੋ ਜੂ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਯਾਰ ਤੁਹਾਡੇ ਜਵਾਬ ਤੁਸੀਂ ਨਹੀਂ ਪਾਣੀ ਪੀਂਦੇ ਯਾਰ ਕਿੱਛੇ ਯਾਰ ਜਮੀਰਾਂ ਮਰ ਗਈਆਂ ਯਾਰ ਯਾਰ ਇੱਕ ਵਾਰੀ ਮੈਂ ਲੁਧਿਆਣੇ ਦੇ ਸੀਪੀ ਨੂੰ ਕਹਿਣਾ ਚਾਹੁੰਦਾ ਮੈਂ ਲੁਧਿਆਣੇ ਦੇ ਡੀਸੀ ਨੂੰ ਕਹਿਣਾ ਚਾਹੁੰਦਾ ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ ਮੈਂ ਸਾਰੇ ਪੰਜਾਬ ਸਰਕਾਰ ਦੇ ਮੰਤਰੀਆਂ ਐਮਐਲਏ ਨੂੰ ਕਹਿਣਾ ਚਾਹੁੰਦਾ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਯਾਰ ਉਹ ਜਮਾਲਪੁਰ ਕਦੇ ਖੜਕੇ ਦਾ ਦੇਖੋ ਯਾਰ ਜਾ ਕੇ ਤੁਸੀਂ ਕਹਿੰਦੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਕੋਲੇ ਖੜਕੇ ਦਾ ਦੇਖੋ ਯਾਰ ਜਿੱਥੋਂ 9 9 ਕਰੋੜ 90 ਐਮਐਲਡੀ ਪਾਣੀ ਉਹ ਇੱਕ ਦਿਨ ਦੇ ਵਿੱਚ ਇੱਕ ਪੁਆਇੰਟ ਤੋਂ ਜ਼ਹਿਰ ਪਾ ਦਿੰਦੇ ਆ ਓਏ ਓਏ ਉੱਥੇ ਤੁਸੀਂ 10 ਮਿੰਟ ਖੜਦੇ ਜਾਓ 10 ਮਿੰਟ ਖੜ੍ਹਜੋ ਕੁਝ ਨਹੀਂ ਕਰਨਾ ਉੱਥੇ ਨਾ ਪਾਣੀ ਆਪਾਂ ਖੜਕੇ ਦਿਖਾ ਦਿਓ ਯਾਰ ਮੈਨੂੰ ਜੇ ਤੁਸੀਂ 10-20 ਮਿੰਟ ਖੜ ਗਏ ਮੈਂ ਮੰਨ ਜੂਗਾ ਵੀ ਹਾਂ ਯਾਰ ਅਸੀਂ ਗਲਤਾਂ ਦੇ ਸਹੀ ਨੇ ਯਾਰ ਉਹ ਇੰਨਾ ਨਾ ਯਾਰ ਇੰਨਾ ਨਾ ਕਰੋ ਇੱਕ ਗੱਲ ਚਤੇ ਰੱਖਿਓ ਮੇਰੀ ਗੱਲ ਜਿਹੜਾ ਬੰਦਾ ਚਾਹੇ ਡੈਂਗਾ ਵਾਲਿਆਂ ਦਾ ਡੈਣਾ ਨੇ ਤੇ ਚਾਹੇ ਪ੍ਰਸ਼ਾਸਨ ਜਿਹੜਾ ਦੀ ਮਦਦ ਕਰ ਰਿਹਾ ਤੇ ਚਾਹੇ ਸਰਕਾਰ ਜਿਹੜੀ ਇਹਦੀ ਮਦਦ ਕਰ ਰਹੀ ਹੈ ਤੁਸੀਂ ਇਹਨਾਂ ਨਸਲਾਂ ਦੇ ਕਾਤਲ ਲੋਕ ਸਿੱਧ ਹੋ ਰਹੇ ਹੋ ਤੁਸੀਂ ਆਪਣੇ ਅੱਗੇ ਵੀ ਖੂਪਟ ਰਹੇ ਹੋ ਮੇਰੀ ਗੱਲ ਯਾਦ ਰੱਖਿਓ ਜਿਹੜਾ ਕਿਸੇ ਦੀਆਂ ਨਸਲਾਂ ਨੂੰ ਤਬਾਹ ਕਰਦਾ ਕਿਸੇ ਦੇ ਜਵਾਕ ਮਾਰਦਾ ਕਿਸੇ ਦੀਆਂ ਜ਼ਿੰਦਗੀਆਂ ਬਰਬਾਦ ਕਰਦਾ ਸੁੱਖ ਨਹੀਂ ਪਾਉਂਦਾ ਸੁੱਖ ਨਹੀਂ ਪਾਉਂਦਾ ਪ੍ਰਮਾਤਮਾ ਦੇ ਘਰ ਦੇਰਾਂ ਨਹਿਰਨੀ ਇਹ ਛੋੜੀਆਂ ਲਾਦਾਂ ਦੇ ਅੱਗੇ ਛੋੜੇ ਬੱਚਿਆਂ ਦੇ ਅੱਗੇ ਗੱਲਾਂ ਆਉਣੀਆਂ ਜਿਹੜੇ ਬੰਦੇ ਵੀ ਇਸ ਗੱਲ ਦੇ ਭਾਗੀਦਾਰ ਨੇ ਦੋਸ਼ੀ ਨੇ ਉਹ ਸਿਆਸਤਦਾਨ ਵੀ ਨੇ ਜਿਨ੍ਹਾਂ ਨੇ ਮੋٹے ਰੁਪਏ ਮੋٹے ਕਰੋੜਾਂ ਅਰਬਾਂ ਰੁਪਏ ਲੈ ਕੇ ਉਹਨਾਂ ਗਦਾਰਾਂ ਨੇ ਇਹਨਾਂ ਨੂੰ 40 ਸਾਲ ਤੋਂ ਜਨਨਾ ਪਾਉਣ ਦੀ ਖੁੱਲ੍ਹ ਦਿੱਤੀ ਐਨਓਸੀਆਂ ਦਿੱਤੀਆਂ 12 ਅਗਸਤ 12 ਅਗਸਤ ਦਾ ਐਲਾਨ ਹੋਇਆ ਵਾ ਆਰਡਰ ਹੋਇਆ ਵਾ 12 ਅਗਸਤ ਦਾ ਐਨਜੀਟੀ ਦਾ ਸੈਂਟਰ ਬੋਰਡ ਦਾ ਪੰਜਾਬ ਪ੍ਰੋਡਕਸ਼ਨ ਬੋਰਡ ਨੂੰ ਵੀ ਇਹ ਗੈਰ ਕਾਨੂੰਨੀ ਇਹਨੂੰ ਬੰਦ ਕਰ ਦਿਓ 4 ਮਹੀਨੇ ਹੋ ਗਏ ਕੋਈ ਕਾਰਵਾਈ ਨਹੀਂ 2013 ਦੇ ਵਿੱਚ ਇਹ ਬਕਾਇਦਾ ਤੌਰ ਤੇ ਡੈਣਾ ਡੈਂਗਾ ਵਾਲੀਆਂ ਲਿਖ ਕੇ ਦੇਈ ਬੈਠੀਆਂ ਨੇ ਕਿ ਅਸੀਂ ਕੋਈ ਵੀ ਟ੍ਰੀਟਰ ਪਾਣੀ ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ ਵੀ ਦਰਿਆ 'ਚ ਨਹੀਂ ਪਾਵਾਂਗੇ ਇਹ ਕਾਨੂੰਨ ਵੀ ਹੈ ਜਦੋਂ ਐਨਓਸੀ ਮਿਲਦੀ ਹੈ ਲਿਖ ਕੇ ਦੇਣਾ ਪੈਂਦਾ ਵੀ ਅਸੀਂ ਕੋਈ ਵੀ ਪਾਣੀ ਅਸੀਂ ਆਪਣਾ ਪਾਣੀ ਆਪ ਵਰਤਾਂਗੇ ਅਸੀਂ ਕਿਸੇ ਦਰਿਆਤ ਨਹੀਂ ਪਾਵਾਂਗੇ ਕਿਸੇ ਧਰਤੀ ਹਟਾ ਨਹੀਂ ਪਾਵਾਂਗੇ ਹੱਦ ਹੋ ਗਈ ਯਾਰ ਅਸੀਂ ਸੀਪੀ ਲਿਗਾਣੇ ਨੂੰ ਮਿਲੇ ਆ ਅਸੀਂ ਰਾਜਪਾਲ ਨੂੰ ਮਿਲੇ ਆ ਅਸੀਂ ਸਪੀਕਰ ਨੂੰ ਮਿਲੇ ਆ ਅਸੀਂ ਵਿਧਾਨ ਸਭਾ ਦੀ ਬਣੀ ਹੋਈ ਕਮੇਟੀ ਨੂੰ ਮਿਲੇ ਆ ਅਸੀਂ ਟਿਬੇ ਥਾਣੇ ਤੇ ਜਾ ਕੇ ਦਿਖਾ ਦਿੱਤੀ ਆ ਵੀ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਜਿਹੜਾ ਬੰਦ ਕਰੋ ਕੈਮੀਕਲ ਪਾਤਾ ਓਏ ਕੈਮੀਕਲ ਉਹ ਕੈਮੀਕਲ ਐਸਾ ਪਾ ਰਹੇ ਨੇ ਜਿਹੜਾ ਸਾਫ਼ ਹੀ ਨਹੀਂ ਹੋ ਸਕਦਾ ਕਿਸੇ ਵੀ ਟ੍ਰੀਟਮੈਂਟ ਪਲਾਂਟ ਰਾਹੀਂ ਕਿਸੇ ਸੀਟਪੀ ਰਾਹੀਂ ਕਿਸੇ ਰਹੀਂ ਉਹ ਸਾਫ਼ ਨਹੀਂ ਉਸ ਰਾ ਐਸ ਤਰ੍ਹਾਂ ਕੈਮੀਕਲ ਦਾ ਜ਼ਹਿਰ ਜਿਹੜਾ ਪਾਣੀਆਂ ਚ ਪਾਇਆ ਜਾ ਰਿਹਾ ਤੇ ਬੱਚਾ ਕਿੱਥੋਂ ਯਾਰ ਛੋੜੇ ਪਾਣੀਆਂ ਚ ਪੰਜਾਬ ਕੋ ਜਰੇਨੀਅਮ ਆ ਗਿਆ ਓਏ ਧਰਤੀ ਹੇਠਾਂ ਵੀ ਜਰੇਨੀਅਮ ਆ ਗਿਆ ਕਲਪ ਦੇ ਫਿਰਦੇ ਆ ਪਿੱਟ ਦੇ ਫਿਰਦੇ ਓਏ ਜਵਾਕਾਂ ਨੂੰ ਚੱਕ ਕੇ ਗੋਦੀ ਹਸਪਤਾਲਾਂ ਚ ਤੁਰੇ ਫਿਰਦੇ ਹਾਂ ਸਾਲ ਸਾਲ ਇਹ ਜਵਾਕ ਵਿਚਾਰਿਆ ਪਾੜੇ ਪਾਇਆ ਕਿਸਦਾ ਢੱਡ ਕਿਸਦਾ ਪਾੜਿਆ ਪਾਇਆ ਕਦੇ ਮੂੰਹ ਚ ਪਾਇਆ ਪਾਇਆ ਨੱਕ ਚ ਪਾਇਆ ਪਾਇਆ ਆ ਡੀਐਮਸੀ ਭਰਿਆ ਪਾਇਆ ਜਵਾਕਾਂ ਦਾ ਓਏ ਕੈਂਸਰ ਹੋਇਆ ਪਿਆ ਕਾਲਾ ਪੀਲਿਆ ਗੁਰਦੇ ਕਿਡਨੀਆਂ ਸਭ ਖਤਮ ਐ ਮੰਦ ਬੁੱਧੀ ਹੋ ਚੁੱਕਿਆ ਸਾਡਾ ਸਾਰਾ ਕੁਝ ਪੰਜਾਬ ਦੇ ਲੋਕ ਘੱਟੋ ਘੱਟ ਆਪਣੇ ਜਵਾਕਾਂ ਦੇ ਹਾਲਾਤ ਦੇਖ ਕੇ ਉਹਨਾਂ ਦੀ ਹਾਲਤ ਦੇਖ ਕੇ ਤਰਸ ਕਰਕੇ ਤਿੰਨ ਤਰੀਕ ਨੂੰ ਪਹੁੰਚੋ ਪਹੁੰਚਣਾ ਲਾਜ਼ਮੀ ਆ ਹੁਣੇ ਤੁਹਾਨੂੰ ਦੱਸਦਾ ਜੇ ਤੁਸੀਂ ਅੱਜ ਵੀ ਚੁੱਪ ਕਰਕੇ ਘਰਾਂ 'ਚ ਬਹਿ ਗਏ ਤਾਂ ਫਿਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਉਹ ਯਾਰਾਂ ਨੇ ਤੁਹਾਨੂੰ ਮਾਰ ਦੇਣਾ ਉਹ ਪਾਣੀ ਨੇ ਤੁਹਾਨੂੰ ਮਾਰ ਉਹ ਰਾਜਸਥਾਨ ਤੱਕ ਬੀਕਾ ਨੇੜ ਤੱਕ ਗੰਗਾ ਨਗਰ ਤੱਕ ਅਸੀਂ ਗਏ ਆ ਓਏ ਅੱਠ ਜ਼ਿਲ੍ਹੇ ਦਾ ਰਾਜਸਥਾਨ ਦੇ ਪੀੜਤ ਨੇ ਅੱਤ ਦੇ ਲਈ ਉਹ ਕਲਪਦਿਆ ਲੋਕ ਪਿੰਡਦੇ ਆ ਵਿਚਾਰੇ ਵੀ ਮਾਰ ਗਿਓ ਇਸ ਦਾ ਸਾਡੇ ਨੂੰ ਧਰਤੀ ਜਿਹੜਾ ਪੀਣ ਵਾਲਾ ਹੈ ਨਹੀਂ ਪਾਣੀ ਤੇ ਇਸ ਦਾ ਆਹੀ ਪਾਣੀ ਨਾਲ ਭਰ ਸੀ ਨਹਿਰੀ ਤੇ ਇਹ ਜ਼ਹਿਰ ਜ਼ਹਿਰ ਨਾਲ ਆ ਗਿਆ ਇਹਦੀ ਹਰੀ ਦੇ ਪੱਤਰਾ ਨਿਕਲਦੀ ਹੈ ਇੰਦਰਾਗਾ ਦੀ ਨਹਿਰੋ ਆਸਤਾ ਮੋ ਜਾਂਦੀ ਹੈ ਮਾਰਤੇ ਲੋਕ ਬੁਰੀ ਤਰ੍ਹਾਂ ਤਬਾਹ ਕਰਤੇ ਇਹ ਕਹਿੰਦੇ ਟੈਕਸ ਦਿੰਨੇ ਆ ਵਾਓ ਤੁਹਾਡੇ ਜੇ ਟੈਕਸ ਦਿੰਨੇ ਹੋ ਖੁੱਲ ਦੇ ਦੀ ਤੁਹਾਨੂੰ ਜੋ ਮਰਜ਼ੀ ਕਰੋ ਜੋ ਮਰਜ਼ੀ ਜਹਿਰ ਆ ਪਾ ਕੇ ਮਾਰ ਦੇ ਲੋਕਾਂ ਨੂੰ ਔਰ ਜੇਤੇ ਤੁਹਾਡੇ ਟੈਕਸ ਨਾਲੋਂ ਅਸੀਂ ਸਾਡੇ ਪਾਣੀ ਸਾਨੂੰ ਉਹੀ ਸਾਨੂੰ ਸਾਫ਼ ਰਹਿਣ ਦਿਓ ਪਾਣੀ ਤਾਂ ਜ਼ਿੰਦਗੀ ਆ ਯਾਰ ਉਹ ਪੰਜਾਬ ਦੇ ਲੋਕ ਕੋਈ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਆ ਇਹ ਸ਼ੈਰੀ ਪਿੰਡੂ ਦਾ ਮਸਲਾ ਨਹੀਂ ਆ ਇਹ ਅਮੀਰ ਗਰੀਬ ਦਾ ਮਸਲਾ ਨਹੀਂ ਆ ਪਾਣੀ ਦੀ ਲੋੜ ਕਿਹਨੂੰ ਨਹੀਂ ਗੱਲ ਤੇ ਅੱਥਰ ਕੋ ਜੇ ਪਾਣੀ ਪੀਓਗੇ ਤਾਂ ਮਰੋਗੇ ਕਿਉਂਕਿ ਕੈਮੀਕਲ ਆ ਜ਼ਹਿਰ ਆ ਜੇ ਨਾ ਪੀਓਗੇ ਤਾਂ ਮਰੀ ਪਏਓ ਫਿਰ ਪਾਣੀ ਮੋਕੇ ਨਾਲ ਉਹੀ ਮਰ ਜਾਓਗੇ ਅੰਦਰੋਂ ਦੋਨੇ ਪਾਸੇ ਮੌਤ ਦੋਨੇ ਪਾਸੇ ਮੌਤ ਆ ਇਹ ਸਰਕਾਰਾਂ ਨੇ ਠਾਣ ਲਈ ਕਿ ਸੋਨੂੰ ਮਾਰਨਾ ਲੋਕਾਂ ਨੂੰ ਖਤਮ ਕਰਨਾ ਹੈ ਆ ਭਵੰਤ ਆ ਪੰਜਾਬ ਦਾ ਮੁੱਖ ਮੰਤਰੀ ਆ ਚਾਹ ਤਨ ਪਹਿਲਾਂ ਵੋਟਾਂ 'ਚ ਬੋਲਦਾ ਫਿਰੇ ਪੰਜਾਬ ਦੇ ਜਹਰਾ ਪਾਤੀਆਂ ਦਰਹਿਮਾਂ ਜਹਰਾ ਪਾਤੀਆਂ ਧਰਤੀ ਹਟਾਂ ਜਹਰਾ ਪਾਤੀਆਂ ਸੀ ਮਾਰੇ ਗਏ ਪੱਟੇ ਗਏ ਉਹ ਭਾਈ ਸਾਹਿਬ ਤੂੰ ਮੁੱਖ ਮੰਤਰੀ ਆ ਤੇਰੀ ਸੁਵਿਧਾਨਕ ਬੋਡੀ ਸੈਂਟਰ ਬੋਰਡ ਪ੍ਰਦੂਸ਼ਨ ਦਾ ਪੰਜਾਬ ਬੋਰਡ ਪ੍ਰਦੂਸ਼ਨ ਵਾਲਾ NGT ਨਹਿਰੀ ਟ੍ਰਿਬਿਊਨਲ ਨੇ ਹੁਕਮ ਕਰਤਾ ਆਰਡਰ ਕਰਤੇ ਬੰਦ ਕਰੋ ਤੂੰ ਮੁੱਖ ਮੰਤਰੀਆਂ ਤੰਤਰ ਤੇਰੇ ਕੋਲ ਸਰਕਾਰ ਤੇਰੇ ਕੋਲ ਕਾਨੂੰਨ ਤੇਰੇ ਕੋਲ ਬੰਦ ਕਿਨੇ ਕਰਨਾ ਹੈ ਤੂੰ ਵਿਰੋਧੀ ਧਰਚ ਬੈਠਾ ਹੈ ਕੁਬਰੋ ਦੇ ਦਾ ਐਮਐਲਏ ਆ ਤੂੰ ਰਾਜਾ ਯਾਰ ਪੰਜਾਬ ਦਾ ਆ ਖਟਲਾ ਪੰਨਾ ਜਵਾਕਾਂ ਦੇ ਪੰਨ ਤੁਨੂੰ ਲੱਗ ਜੂਗਾ ਨਸਲਾਂ ਦਾ ਪੰਨ ਲੱਗ ਜੀ ਇਹਦੇ ਪੂਰਾ ਪੂਰਾ ਜਵਾਕਾਂ ਤਰਾੰਗ ਵਾਲਾ ਪੈਣੀ ਜਿੰਨਾ ਪਿੰਡਾਂ ਦੀ ਤੂੰ ਗੱਲ ਕਰਦਾਂਗੇ ਮੈਂ ਪਿੰਡਾਂ ਜਾ ਕੇ ਉਹਨਾਂ ਪਿੰਡਾਂ 'ਚ ਅਸੀਂ ਵੀ ਗਏ ਆ ਬਿਲਕਦੇ ਆ ਜਵਾਕ ਬਿਲਕਦੇ ਮੰਜਾਂ ਤੇ ਪਏ ਬਿਲ ਜਿਹੜਾਂ ਤੇ ਪਏ ਬਿਲਕਦੇ ਉਹ ਲੋਕ ਸਤ ਪੰਜਾਬੀਓ ਅਪੀਲ ਤੁਹਾਨੂੰ ਇੰਨੀ ਆ ਬਾਈ ਜਾਂਦਾ ਫਿਰ ਹੁਣ ਮੈਂ ਇੱਕ ਅਖੀਰ ਤੇ ਅੱਕਿਆ ਹੋਇਆ ਗੱਲ ਕਹਿਣਾ ਕਿ ਆ ਮੌਤ ਮਰਨ ਨਾਲੋਂ ਜਿਹੜੀ ਸਿਸਕ ਸਿਸਕ ਕੇ ਜ਼ਿੰਦਗੀ ਤੁਹਾਨੂੰ ਥੋੜੀ ਖਤਮ ਕਰੂਗੀ ਕਾਲੇ ਪੀਲੇ ਨਾਲ ਕੈਂਸਰ ਨਾਲ ਟੀਵੀ ਨਾਲ ਸ਼ੂਗਰ ਨਾਲ ਗੁਰਦੇ ਫੇਲੋ ਕੇ ਮਰਨਗੇ ਟੈਗ ਨਾਲ ਮਰੋਗੇ ਪਤਾ ਨਹੀਂ ਕਿਹੜੀ ਬਿਮਾਰੀ ਨਾਲ ਮਰੋਗੇ ਰੜਕੇ ਮਰੋਗੇ ਤੁਸੀਂ ਮੰਜਿਆਂ ਤੇ ਪੈ ਕੇ ਘਰ ਪਟ ਗਿਆ ਹਸਤਲਾਂ ਦੇ ਵਿੱਚ ਮਰੋਗੇ ਤੇ ਉਹਦੇ ਨਾਲ ਬਿਹਤਰ ਹੈ ਫਿਰ ਮੈਂ ਕਹਿੰਦਾ ਸਪਰੇਆਂ ਪੀ ਕੇ ਮਰਜੋ ਮਰਜੂਫ ਕਰ ਲੋ ਜ਼ਿੰਦਗੀ ਖਤਮ। ਲੀਟਰ ਲਿਆਓ ਉਥੋਂ ਮੰਡੀ ਤੋਂ। ਪਹਿਲਾਂ ਸਾਰੇ ਟੱਬਰ ਨੂੰ ਪਿਆ ਦਿਓ ਫਿਰ ਆਪ ਪੀਓ ਤੇ ਕਰ ਦਿਓ ਆਪਦਾ ਕੰਮ ਪਾਰ। ਮੌਤ ਤਾਂ ਸੌਖੀ ਆ ਜੂ। ਉਹ 5-10 ਮਿੰਟਾਂ ਥੋੜਾ ਕੰਮ ਖਤਮ ਹੋ ਜੂ। ਇਹ ਤਾਂ ਪਤਾ ਨਹੀਂ ਕੈ ਸਾਲ ਸੋਨੂੰ ਜ਼ਿੰਦਗੀ ਹੌਲੀ ਹੌਲੀ ਸਿਸਕ ਸਿਸਕ ਕੇ ਤੁਹਾਡੀ ਜ਼ਿੰਦਗੀ ਥੋੜੀ ਜਾਨ ਨਿਕਲਣੀ ਆ। ਸੋ ਮਸਲਾ ਇਨਸਾਨੀਅਤ ਦਾ ਬਾਈ। ਇਨਸਾਨ ਸਭ ਤੋਂ ਉੱਪਰ। ਅਮੀਰ ਗਰੀਬ ਦਾ ਪਿੰਡੂ ਸ਼ਹਿਰੀ ਦਾ Hindu Sikh Muslim ਦਾ ਮਸਲਾ ਨਹੀਂ ਹੈ ਸੋ ਆਓ ਮੇਰਾ ਵੀਰ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਆ ਪੱਪਾ ਭਾਰ ਸਰਕਾਰ ਦਾ ਸਾਹ ਮਕਸਦ ਹੈ ਜੇ ਸਾਨੂੰ ਫੜਦੀ ਹੈ ਰੋਕਦੀ ਹੈ ਸਰਕਾਰ ਦਾ ਸਾਹ ਮਕਸਦ ਹੈ ਵੀ ਨਹੀਂ ਅੱਗ ਨਹੀਂ ਬੰਦ ਹੋਣ ਦੇਣੀ ਪੰਜਾਬ ਮਾਰਨਾ ਅਸੀਂ ਆਕ ਕੇ ਅਸੀਂ ਫੇਰ ਕਦਮ ਚੱਕਿਆ ਵੀ ਅਸੀਂ ਕੋਈ ਕਿਸੇ ਕੋਲ ਗਏ ਨਹੀਂ ਇਹ ਨਹੀਂ ਕਹਿ ਸਕਦੇ ਲਾ ਰਾਜਪਾਲ ਤੋਂ ਸਪੀਕਰ ਤੋਂ ਲੈ ਬਿਹਰਾਨ ਸਭਾ ਤੋਂ ਲੈ ਮੰਤਰੀਆਂ ਤੋਂ ਲੈ ਕਮਿੰਨਰ ਤੋਂ ਲੈ ਡੀਸੀ ਤੋਂ ਲੈ ਸਭ ਕੋਲ ਜਾ ਕੇ ਆਏ ਆ ਆਰਡਰ ਕਰਾਇਆ ਐਨਜੀਟੀ ਦੇ ਵਿੱਚ ਅੱਡ ਸਾਡੀ ਟੀਮ ਸਾਰੀ ਕੇਸ ਲੜ ਰਹੀ ਹੈ ਕੈ ਸਾਲ ਤੋਂ ਲੈ ਕੇ 8 ਸਾਲ ਹੋ ਗਏ ਸਾਨੂੰ ਲੱਗਿਆ ਹੋਇਆ ਨੂੰ ਇਹ ਨਹੀਂ ਵੀ ਅਸੀਂ ਇੱਥੇ ਕੱਲੇ ਉੱਠ ਕੇ ਆ ਗਏ ਆ ਅਖੀਰ ਤੇ ਜੋ ਸਾਰੇ ਰਾਹ ਬੰਦ ਹੋਏ ਫਿਰ ਲੋਕ ਲਹਿਰ ਬਣਦੀ ਹੈ ਤੇ ਲੋਕਾਂ ਨੇ ਬੰਦ ਕਰਨਾ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਕਿਸੇ ਵੀ ਤਰੀਕੇ ਦੇ ਨਾਲ 3 ਤਰੀਕ ਨੂੰ ਸਮਾਂ 12 ਵਜੇ ਵੇਅਰ ਕਾ ਪਲਾਂਟ ਵੀਰ ਦਾ ਪਲਾਂਟ ਸਾਰੇ ਜਿਹੜੇ ਜਾਣਦੇ ਆ ਫਿਰ ਰੋਡ ਦੇ ਉੱਤੇ ਆ ਜਿਹ ਪਹਿਲਾ 24 ਅਗਸਤ ਨੂੰ ਇਕੱਠ ਕੀਤਾ ਸੀ ਉੱਥੇ ਪਹੁੰਚਣਾ ਤੇ ਉਥੋਂ ਵਾਲੀ ਰਣਨੀਤੀ ਆਪਣੀ ਤਿਆਰ ਹੈ ਕਿ ਕਿਹੜੇ ਪੁਆਇੰਟ ਬੰਦ ਕਰਨੇ ਹੁਣ ਸਰਕਾਰ ਡਾਂਗਾ ਮਾਰ ਲਈ ਸਰਕਾਰ ਗੋਲੀਆਂ ਮਾਰ ਦੇ ਜੋ ਮਰਜ਼ੀ ਕਰ ਲੈ ਇਸ ਸਰਕਾਰ ਨੇ ਤੈਅ ਕਰਨਾ ਹੈ ਵੀ ਸਾਨੂੰ ਡਾਂਗਾ ਨਾ ਮਾਰਨਾ ਹੈ ਗੋਲੀਆਂ ਨਾ ਮਾਰਨਾ ਹੈ ਉਹ ਜ਼ਹਿਰ ਬੰਦ ਕਰਨੇ ਉਹ ਜ਼ਹਿਰ ਦੇ ਕੇ ਮਾਰਨਾ ਹੈ ਸਰਕਾਰ ਤੈਅ ਕਰ ਲੈ ਸਭ ਤੋਂ ਗੰਮੀਰ ਮਸਲਾ ਆਸੀਂ ਆਪਣੀਆਂ ਜ਼ਮੀਨਾਂ ਬਚਾਉਣ ਖਾਤਰ ਦਿੱਲੀ ਬੈਠੇ ਰਹੇ ਆਂ 13 ਮਹੀਨੇ ਸੱਤ ਸੌ ਬੰਦਾ ਅਸੀਂ ਮਰਵਾ ਲਿਆ ਉਹ ਜਿਹੜਾ ਜ਼ਹਿਰਾਂ ਨੇ ਸਾਡੇ ਜਵਾਗ ਮਾਰਦੇ ਸਾਡੀਆਂ ਨਸਲਾਂ ਖਤਮ ਕਰ ਦਿੱਤੀਆਂ ਸਾਡੀ ਧਰਤੀ ਨੂੰ ਕੈਂਸਰ ਹੋ ਗਿਆ ਅਸੀਂ ਜਉਂਦੇ ਨਾਲ ਰਹੇ ਅਸੀਂ ਕੀ ਧੂਹੇ ਚ ਲੈਣੀਆ ਜ਼ਮੀਨਾਂ ਕਿੱਥੋਂ ਬੱਥਣਗੇ ਜ਼ਮੀਨਾਂ ਆਲੇ ਬੱਥਨੇ ਨਹੀਂ ਅਸੀਂ ਸੋ ਆਜੋ ਮੇਰਾ ਵਿਰੋਧ 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ ਹੁਣ ਤੁਹਾਨੂੰ ਅਪੀਲ ਹੈ ਕਿ ਆਓ ਇਹ ਜ਼ਹਿਰਾਂ ਹਰ ਹਾਲ ਦੇ ਵਿੱਚ ਬੰਦ ਹੋਣਗੀਆਂ ਜਿੱਥੇ ਲੋਕ ਲੈਹਰਾ ਬਣਦੀਆਂ ਨੇ ਲੋਕ ਲੈਹਰ ਬਣੀ ਜੀਰਾ ਫੈਕਟਰੀ ਤੁਸੀਂ ਲੋਕਾਂ ਨੇ ਬੰਦ ਕਰਾਈ ਜਿੱਥੇ ਜਿੱਥੇ ਲੋਕ ਲੈਹਰਾ ਬਣਦੀਆਂ ਨੇ ਇਹ ਸਰਕਾਰ ਗੋਡਿਆਂ ਭਾਰ ਆਉਂਦੀ ਆ ਪਰ ਇਹ ਸਰਕਾਰ ਨੇ ਠਾਨ ਲਈ ਵੀ ਲੋਕਾਂ ਦਾ ਚਾਹੇ ਡਾਂਗਾ ਮਾਰੋ ਜੋ ਮਰਜ਼ੀ ਕਰੋ ਇਹਨਾਂ ਨੂੰ ਪੈਸਾ ਮोटा ਜਾਂਦਾ ਇਹਨਾਂ ਨੂੰ ਬੰਦ ਨਹੀਂ ਕਰਨਗੇ ਚਲ